ਅੰਦਰ ਬਿਰਾਜਮਾਨ, ਇਹ ਆਪਾਂ ਨੂੰ ਮੰਨ ਕੇ ਚੱਲਣਾ ਚਾਹੀਦਾ ਹੈ। ਅੱਜ ਆਪਣੇ ਸਾਰਿਆਂ ਦੇ ਵਿੱਚ ਬਿਰਾਜਮਾਨ ਹਨ, ਆਪਾਂ ਉਸ ਗੱਲ ਨੂੰ ਮੰਨ ਕੇ ਚੱਲਣਾ। ਜਿੰਨਾ ਹੋ ਸਕਦਾ ਹੈ ਮਹਾਂਪੁਰਸ਼ਾਂ ਦੇ ਨਿਮਿਤ ਸਿਮਰਨ ਕਰਨਾ ਚਾਹੀਦਾ ਹੈ, ਕਿਉਂਕਿ ਮਹਾਂਪੁਰਸ਼ਾਂ ਨੇ ਚਾਲੀ ਸਾਲ ਤੋਂ ਵੱਧ ਉਮਰ ਦੇ ਇਸ ਨਗਰ ਦੇ ਵਿੱਚ ਸੇਵਾ ਕੀਤੀ। ਚਾਲੀ ਸਾਲ ਤੋਂ ਵੱਧ ਇਸ ਸਥਾਨ ਤੇ ਮਹਾਂਪੁਰਸ਼ਾਂ ਨੇ ਸੇਵਾ ਕੀਤੀ ਔਰ ਐਸੇ ਮਹਾਂਪੁਰਸ਼ ਤੇ ਖੜ ਕੇ ਜਾਂਦੇ ਸਾਡੇ ਵੱਡੇ ਮਹਾਂਪੁਰਸ਼ ਬਾਬਾ ਨਰੈਣ ਮੁਨੀ ਜੀ ਮਹਾਰਾਜ ਇਸ ਸਥਾਨ ਤੇ ਹੋ ਕੇ ਜਾਂਦੇ। ਇਹਨਾਂ ਮਹਾਂਪੁਰਸ਼ਾਂ ਨਾਲ ਬਹੁਤ ਜ਼ਿਆਦਾ ਗੂੜਾ ਪ੍ਰੇਮ ਔਰ ਐਸੇ ਮਹਾਂਪੁਰਸ਼ਾਂ ਦਾ ਜੋ ਜੀਵਨ ਹੈ, ਜਿਸ ਦੀ ਕਮੀ ਸਾਨੂੰ ਹਮੇਸ਼ਾ ਖਟਕਦੀ ਰਹੂਗੀ। ਆਪਣਾ ਸਾਰਿਆਂ ਦਾ ਇਹੀ ਫਰਜ਼ ਹੈ ਕਿ ਆਪਾਂ ਉਹਨਾਂ ਦੁਆਰਾ ਕੀਤੇ ਹੋਏ ਕਰਮ ਹੈ। ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਰਾਮ ਨਾਲ ਬੈਠ ਜਾਣ। ਜਿੱਥੇ ਵੀ ਕਿਤੇ ਕੋਈ ਬੈਠੇ ਹੈ, ਜਿੱਥੇ ਜਿਸ ਨੂੰ ਜਗ੍ਹਾ ਮਿਲਦੀ ਹੈ, ਖੜੇ ਨਹੀਂ ਹੋਣਾ, ਕਿਉਂਕਿ ਇਹਦੇ ਵਿੱਚ ਹੀ ਸਾਡੇ ਮਹਾਂਪੁਰਸ਼ ਮਹਾਰਾਜ ਸਵਾਮੀ ਦਰਸ਼ਨ ਮੁਨੀ ਜੀ ਮਹਾਰਾਜ ਜੀਆਂ ਦੇ ਆਤਮਾ ਨੂੰ ਸ਼ਾਂਤੀ ਮਿਲੂਗੀ। ਇਸ ਵਾਸਤੇ ਜਿੱਥੇ ਵੀ ਸਾਡੇ ਕੋਈ ਮਹਾਂਪੁਰਸ਼ ਬੈਠੇ ਹੈ, ਉਹਨਾਂ ਨੇ ਉੱਥੇ ਬੈਠੇ ਰਹਿਣਾ, ਸਾਰੀ ਸੰਗਤ ਨੇ ਬੈਠੇ ਰਹਿਣਾ। ਸਰਵੇ ਭਵੰਤੁ ਸੁਖਿਨः, ਸਰਵੇ ਸੰਤੁ ਨਿਰਾਮਇਆ, ਸਰਵੇ ਭਦਰਾਣਿ ਪਸ਼ਯੰਤੁ, ਮਾਮ ਕਸ਼ਚਿ ਦੁੱਖ ਭਾਗ ਭਵੇਤ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਤੇਰੇ ਭਾਣੇ ਸਰਬੱਤ ਦਾ ਭਲਾ। ਸੰਗਤ ਨੂੰ ਬੇਨਤੀ ਹੈ, ਬੈਠ ਜਾਓ, ਸ਼ਾਂਤੀ ਨਾਲ ਬੈਠ ਜਾਓ। ਇਸ ਤਰ੍ਹਾਂ ਨਹੀਂ ਕਰਨਾ, ਇਹ ਸ਼ੋਭਾਜਨਕ ਕੰਮ ਨਹੀਂ ਹੈ ਕੋਈ ਆਪਣੇ ਲਈ। ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਹੈ। ਬੈਠੋ, ਸ਼ਾਂਤੀ ਨਾਲ ਬੈਠੋ ਸਾਰੇ ਜਣੇ। ਇਧਰ ਮਹਾਤਮਾ ਨੂੰ ਵੀ ਇਹ ਬੇਨਤੀ ਕਿ ਬੈਠ ਜਾਓ ਪ੍ਰਭੂ ਜੀ। ਆਪ ਜੀ ਨੂੰ ਦੇਖ ਕੇ ਜਨਤਾ ਜਨਾਰਦਨ ਵੀ ਥੋੜੀ ਜੀ ਜ਼ਿਆਦਾ ਉਤਸ਼ਾਹਿਤ ਹੋ ਜਾਂਦੀ ਹੈ। ਸੋ ਆਪਣੇ ਸ੍ਰੀ ਮਹੰਤ ਬਾਬਾ ਬ੍ਰਹਮ ਰਿਸ਼ੀ ਜੀ ਆ ਰਹੇ ਨੇ। ਸਾਰੀ ਸੰਗਤ ਬੈਠ ਜਾਓ ਆਰਾਮ ਦੇ ਪਿਆਰਿਓ, ਸੁਣਦਾ ਸਾਰਿਆਂ ਨੂੰ ਆ ਹੁਣ, ਬੈਠ ਜਾਓ।
ਬੋਲ ਸੱਚੇ ਦਰਬਾਰ।
ਕੇਸ਼ਵ ਬਿਠਾ ਮਗਰ ਲੈਣ ਸਾਰਿਆਂ ਨੂੰ ਯਾਰ, ਬਿਠਾਓ।
ਸਾਰੇ ਪੜ੍ਹੇ ਲਿਖੇ ਆ
ਉਹ ਬਹਿ ਜਾਓ ਪ੍ਰੇਮ ਨਾਲ ਯਾਰ, ਤੁਸੀਂ ਐ ਨਾ ਕਰੋ ਹੁਣ ਨਹੀਂ ਹੈ, ਫਿਰ ਸਾਡਾ ਨਾਮ ਤੇ ਨਹਾਉਣਾ ਇਹ ਆਉਣਾ ਇੱਥੇ ਸ਼ਾਇਦ ਵਿਅਰਥ ਹੋਊਗਾ।
ਮਹਾਰਾਜ ਜੀ ਕਰ।
ਸੋ ਸਾਰਿਆਂ ਨੂੰ ਕੇਸ਼ਵ ਬਿਠਾਓ ਸਾਰਿਆਂ ਨੂੰ। ਦੇਖੋ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪਰਮ ਤਪਸਵੀ ਮਹੰਤ ਬਾਬਾ ਦਰਸ਼ਨ ਮੁਨੀ ਦੀ ਜੀ, ਉਹਨਾਂ ਦੀ ਜਿਹੜੀ ਰਿਕਤ ਜਗ੍ਹਾ ਹੈ, ਮਹੰਤੀ ਦਾ ਪਾਧਾ ਜਿਹੜਾ, ਉਸ ਨੂੰ ਭਰਨ ਦੇ ਲਈ ਸਮੂਹ ਭੇਖ ਭਗਵਾਨ ਦੀ ਹਾਜ਼ਰੀ 'ਚ ਮਹੰਤ ਨੌਮੀ ਦਾਸ ਜੀ, ਮਹੰਤ ਕ੍ਰਿਸ਼ਨ ਮੁਨੀ ਜੀ ਸਮ ਅੱਗੇ ਆਉਣ। ਨੌਮੀ ਦਾਸ ਜੀ, ਕ੍ਰਿਸ਼ਨ ਮੁਨੀ ਆਓ। ਤਾਂ ਮੈਂ ਪਾਸ ਸੋ ਬੈਠ ਜਾਓ, ਸ਼ਾਂਤੀ ਨਾਲ ਬੈਠ ਜਾਓ। ਆ ਗੌਰਵ ਬਿਠਾ ਮਗਰ ਲੈਣੋ ਯਾਰ। ਪੰਜ ਸੱਤ ਮਿੰਟ ਦਾ ਸਮਾਂ ਆਪਾਂ ਸਾਰਿਆਂ ਨੇ ਨਮਸਕਾਰ ਕਰਨੀ ਹੈ। ਸਾਡੇ ਪ੍ਰਸ਼ਾਸਨ ਦੇ ਵੀਰ ਲੱਗੇ ਹੋਏ ਆ, ਮੈਂ ਉਹਨਾਂ ਨੂੰ ਬੇਨਤੀ ਕਰੂੰ, ਸਾਡੇ ਇੰਸਪੈਕਟਰ ਸਾਹਿਬ ਵੀ ਖੜੇ ਨੇ ਕਿ ਸਾਰਿਆਂ ਨੂੰ ਬਿਠਾਓ ਜੜਾ, ਕਿਉਂਕਿ ਜੋ ਰਿਸ਼ੀਆਂ ਦੀ ਪਰੰਪਰਾ ਹੈ, ਜੋ ਸਾਡਾ ਸਿਧਾਂਤ ਹੈ, ਉਸ ਨੂੰ ਅਸੀਂ ਤੀਰ ਤੋਂ ਤਾਰੋ ਤੀਰ ਨਾ ਹੋਣ ਦਈਏ। ਗੁਰੂ ਸਾਹਿਬ ਦੀ ਮਰਿਆਦਾ ਦਾ ਖਿਆਲ ਰੱਖਦੇ ਹੋਏ, ਕਿਉਂਕਿ ਸਾਡੇ ਤਿੰਨ ਇੱਥੇ ਜਿਹੜੇ ਮੁੱਖ ਮਹੰਤ ਨੇ, ਸ੍ਰੀ ਮਹੰਤ ਬਾਬਾ ਬ੍ਰਹਮ ਰਿਸ਼ੀ ਜੀ ਮਹਾਰਾਜ, ਸ੍ਰੀ ਮਹੰਤ ਬਾਬਾ ਗਿਆਨ ਸਰੂਪ ਜੀ ਮਹਾਰਾਜ ਤੇ ਮਹੰਤ ਸੁਖਦੇਵ ਮੁਨੀ ਜੀ ਮਹਾਰਾਜ ਮਾਨਸਾ ਵਾਲੇ, ਜਿਨ੍ਹਾਂ ਨਾਲ ਇਹ ਜਿਹੜਾ ਸੰਸਥਾ ਸੰਬੰਧਿਤ ਹੈ। ਸੋ ਸਭ ਤੋਂ ਪਹਿਲਾਂ ਸ਼ਾਮ ਜੀ ਆ ਪਕੜ ਲਓ, ਚੱਲਦੀ ਗੱਡੀ 'ਚ ਕਿਤੇ ਹੋਰ ਨਾ ਰਾਮ ਰਾਮ ਹੋ ਜਾਏ। ਆ ਹੋ ਜਾਂਦਾ ਹੈ ਕਿਤੇ ਮਣਤੀ ਦੇ ਬਈ ਭਾਲਦੇ ਫਿਰ ਗਏ ਬਾਅਦ ਚ ਵੀ ਕਿੱਥੇ ਜੇ ਆ। ਸੋ ਸ਼ਾਂਤੀ ਬਣਾਈ ਰੱਖੇ ਸਾਡੇ ਬਹੁਤ ਹੀ ਸਤਿਕਾਰਯੋਗ ਬ੍ਰਹਮ ਰਿਸ਼ੀ ਜੀ, ਮਹੰਤ ਗਿਆਨ ਸਰੂਪ ਜੀ ਗੁਰੂ ਸਾਹਿਬ, ਮਹੰਤ ਸੁਖਦੇਵ ਮੁਨੀ ਜੀ ਮਾਨਸਾ, ਮਹੰਤ ਵਿਵੇਕਾਨੰਦ ਜੀ ਜੱਸੀ ਪੌ ਵਾਲੇ, ਮੇਰੇ ਛੋਟੇ ਭਰਾ ਮਹੰਤ ਸਤਮੁਨੀ ਜੀ ਭਗਤਵਾਣਾ, ਮਹੰਤ ਸ਼ਾਮ ਸੁੰਦਰ ਦਾਸ ਜੀ ਅਨਮੋਲ, ਮਹੰਤ ਕੇਸ਼ਵ ਦਾਸ ਜੀ ਮਾਨਸਾ, ਮਹੰਤ ਊਤਮ ਦਾਸ ਜੀ ਸ਼ਾਹਪੁਰ, ਮਹੰਤ ਪੁਰਸ਼ੋਤਮ ਦਾਸ ਜੀ ਮਾਨਸਾ। ਆਹ ਪਗੜੀ ਲਾਓ ਪਹਿਲਾਂ ਆਪਣੇ ਵਾਲੇ ਜੀ। ਨਿਰਵਾਣ ਦੇਵ ਕੀ, ਸਿੱਧ ਪੁਰਸ਼ ਬਾਬਾ ਬਲਵੰਤ ਮੁਨੀ ਮਹਾਰਾਜ ਕੀ, ਸਿੱਧ ਪੁਰਸ਼ ਪੁਰਸ਼ ਬਾਬਾ ਕਿਰਪਾਲ ਦਾਸ ਮਹਾਰਾਜ ਕੀ, ਸ੍ਰੀ ਸਤਿਗੁਰੂਦੇਵ ਭਗਵਾਨ ਕੀ, ਸਮੂਹ ਸੰਤਨ ਹਰਿ ਭਗਤਨ ਕੀ ਜੈ। ਸੋ ਅੱਜ ਮਹੰਤ ਸੰਤ ਮੁਨੀ ਨੂੰ, ਨੌਮੀ ਦਾਸ ਜੀ ਨੂੰ ਸਪੂਰਨ ਭੇਖ ਭਗਵਾਨ ਨੇ ਪਗੜੀ ਦੇ ਕੇ ਇਸ ਜਗ੍ਹਾ ਦਾ ਮਹੰਤ ਬਣਾਇਆ ਹੈ। ਇਹ ਜਿਹੜੀ ਪਗੜੀ ਦੀ ਰਸਮ ਹੁੰਦੀ ਹੈ, ਜਿਹੜਾ ਪਗੜੀ ਦਾ ਮਹੱਤਵ ਹੈ, ਜਿਹੜਾ ਇਹਦਾ ਦਿੱਤ ਹੈ, ਉਹਦਾ ਮਤਲਬ ਇਹ ਨਹੀਂ ਕਿ ਮਹੰਤ ਬਣ ਗਿਆ। ਮਹੰਤ ਹੰਤਾ ਸ਼ਬਦ ਤੋਂ ਉਤਪਤੀ ਹੋਈ ਹੈ ਮਹੰਤ ਦੀ। ਪਰ ਜਿਹੜੀ ਇਹ ਪਗੜੀ ਬੰਨ੍ਹੀ ਜਾਂਦੀ ਹੈ, ਇਹ ਸਮੂਰੇ ਭੇਖ ਦੀ ਭਗਵਾਨ ਦੀ ਇੱਜ਼ਤ ਰੱਖੀ ਜਾਂਦੀ ਹੈ ਉਹਦੇ ਸਿਰ ਤੇ ਕਿ ਮਹੰਤ ਜੀ ਅਸੀਂ ਤੈਨੂੰ ਮਾਣ ਸਨਮਾਨ ਤੇ ਇੱਜ਼ਤ ਦੇ ਕੇ ਚੱਲੇ ਹਾਂ ਅੱਜ। ਜੇਕਰ ਇਸ ਨੂੰ ਕੋਈ ਦਾਗ ਲੱਗਦਾ ਹੈ ਤਾਂ ਇਸ ਭੇਖ ਭਗਵਾਨ ਦੀ ਇੱਜ਼ਤ ਨੂੰ ਦਾਗ ਲੱਗਦਾ ਹੈ। ਸੋ ਇਹ ਜਿਹੜੀ ਪਗੜੀ ਹੈ ਕੋਈ ਛੋਟੀ ਵੱਡੀ ਗੱਲ ਨਹੀਂ ਹੈ। ਸੋ ਸ਼ਾਂਤੀ ਨਾਲ ਬੈਠ ਰਹੇ ਹੋ, ਬੜਾ ਵਧੀਆ ਲੱਗਿਆ ਸਮੂਹ ਭੇਖ ਭਗਵਾਨ ਨੂੰ ਹੀ। ਆਪਾਂ ਪ੍ਰਵਚਨ ਵੀ ਸੁਣਨੇ ਸੀ ਮਹਾਂਪੁਰਸ਼ਾਂ ਦੇ, ਪਰ ਸਮੇਂ ਦੀ ਜਿਹੜੀ ਨਿਆਜ਼ਤ ਹੈ, ਕਰਸਾਈ ਕੰਨੀ ਸਮਾਂ ਲੰਘ ਗਿਆ।
ਸੋ ਆਪ ਜੀ ਨੂੰ ਵੀ ਮੌਕਾ ਦਿੱਤਾ ਜਾਊਗਾ ਸਾਰਿਆਂ ਨੂੰ, ਕਿਉਂਕਿ ਜੋ ਵੀ ਗੱਦੀ ਤੇ ਵਿਰਾਜਮਾਨ ਹੁੰਦਾ ਹੈ, ਹਰ ਸੰਤ ਮਹੰਤ ਦਾ ਫਰਜ਼ ਹੁੰਦਾ ਹੈ ਉਸ ਨੂੰ ਨਮਸਕਾਰ ਕਰਨਾ, ਉਸ ਨੂੰ ਮੱਥਾ ਟੇਕਣਾ, ਆਪਣਾ ਸ਼ਰਧਾ ਭਾਵ ਭੇਟ ਕਰਨਾ, ਪਗੜੀ ਭੇਟ ਕਰਨੀ। ਸੋ ਸਾਡੇ ਸਾਰੇ ਹੀ ਮਹਾਪੁਰਸ਼ ਦੂਰੋਂ ਨੇੜਿਓਂ ਉਦਾਸੀਨ ਨਿਰਮਲੇ ਖੜ ਦਰਸ਼ਨ ਪੇਖ ਭਗਵਾਨ ਦੇ ਸੰਤ ਮਹੰਤ ਆਪਣੇ ਆਪਣੇ ਵੱਲੋਂ ਪਗੜੀ ਲੈ ਕੇ ਆਏ ਹੈ। ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤਹਿ ਦਿਲ ਤੋਂ। ਹਾਂ, ਜਿਨ੍ਹਾਂ ਨੇ ਮਹੰਤੀ ਕਰ ਲਈ ਉਹ ਥੋੜਾ ਜਿਹਾ ਪਿੱਛੇ ਨੂੰ ਹੋ ਜਾਣ ਤਾਂ ਕਿ ਦੂਸਰੇ ਮਹੰਤਾਂ। ਸੋ ਮਹਾਂਪੁਰਸ਼ਾਂ ਨੂੰ ਜਿਹੜਾ ਹੈ ਸ਼ਾਂਤੀ ਨਾਲ ਦੀ ਨਾਲ ਹਾਜ਼ਰੀਆਂ, ਇੱਥੇ ਲਿਸਟ ਪਈ ਸੀ ਹਾਜ਼ਰੀਆਂ ਦੀ ਵੀ, ਜੇ ਕਿਸੇ ਕੋਲ ਹੈ ਤਾਂ ਦੇ ਦਿਓ ਤਾਂ ਕਿ ਆਪਾਂ ਸਾਰਿਆਂ ਦੇ ਜਿਹੜੇ ਨਾਮ ਆ ਉਹ ਦੱਸ ਸਕੀਏ। ਸੋ ਸਤਿਗੁਰੂ ਜੀ ਨੂੰ ਮੈਂ ਦੇਖ ਚਲੋ ਜੀ, ਨਾਲ ਦੀ ਨਾਲ ਅੱਗੇ ਨੂੰ ਤੁਰੇ ਚਲੋ। ਪ੍ਰਭੂ ਜੀ ਹੋਵੋਗਾ ਨੂੰ ਮੱਥਾ ਟੇਕ ਕੇ ਤਿਲਕ ਕਰ ਲਿਆ, ਨਾਲ ਦੀ ਨਾਲ ਸਾਈਡ ਤੇ ਹੋ ਜਾਓ, ਸਾਰਿਆਂ ਨੂੰ ਸਮਾਂ ਮਿਲ ਜੇ। ਭੇਖ ਭਗਵਾਨ ਕਾਫੀ ਆਪਣਾ ਇਕੱਤਰ ਹੈ, ਸੋ ਸਾਰਿਆਂ ਨੂੰ ਚਾਹੀਦਾ ਹੈ, ਬੜਾ ਸੁਭਾਗਾ ਸਮਾਂ ਹੈ। ਜੈ ਹੋ। ਲਓ ਜੀ, ਉੱਤਮ ਦਾਸ ਜੀ ਦੇ ਰਹੇ ਨੇ ਤਿਲਕ। ਸਤਿਗੁਰੂ ਜੀ ਮੈਨੂੰ ਮੂਹਰੋਂ ਪਤਾ ਲੱਗ ਜਾਊਗਾ। ਸੋ ਪੂਰਨਨਾਥ ਜੀ ਸ਼ੇਰੋਂ ਉਹ ਵੀ ਪਗੜੀ ਲੈ ਕੇ ਆਏ ਰਾਮ ਦਾ ਹੈ ਹੀਰੋ ਹੀਰੋ। ਚਲੋ ਨਾਮ ਦੀ ਗੱਲ ਤੇ ਰਹਿ ਗਈ, ਚੱਲਦਾ ਰਹਿੰਦਾ। ਪੀਰ ਆਓ ਜੀ, ਜਗ੍ਹਾ ਤੇਰੀ ਥੋੜੀ ਜਿਹੀ ਘੱਟ ਹੈ, ਆ ਕੇ ਮੱਥਾ ਟੇਕਣਗੇ। ਸਾਡੇ ਸ੍ਰੀ ਮਹੰਤ ਜੀ, ਸ੍ਰੀ ਮਹੰਤ ਬਾਬਾ ਅਮਰਦਾਸ ਮਹਾਰਾਜ ਜੀ ਕੋਟਫਤਿਹ ਵਾਲੇ, ਜਗ੍ਹਾ ਦਿਓ ਵੀ ਮਹੰਤਾਂ ਨੂੰ ਜਗ੍ਹਾ ਦਿਓ, ਉਹਨਾਂ ਨੇ ਤਿਲਕ ਕਰਨਾ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਨੂੰ ਇੱਥੇ ਗੱਦੀ ਦੇਣ ਲਈ ਪਹੁੰਚੇ ਹੈ ਮਹੰਤ ਅਮਰਦਾਸ ਜੀ ਕੋਟ ਫਤਿਹ। ਲਿਆ ਯਾਰ, ਹਾਂ ਫੜਾ ਦੇ, ਚੱਲਦਾ ਹੋਣਾ ਚਾਹੀਦਾ। ਸੋ ਜਗਦੀਸ਼ ਗਰ ਜੀ, ਹੋਰ ਬਹੁਤ ਸਾਰੇ ਮਹਾਤਮਾ। ਕਾਪੀ ਕਿੱਥੇ ਆ ਤੇਰੀ ਭਾਈ? ਉਹ ਰੁਲ ਗਈ ਵਿਚਾਰੀ। ਸੋ ਸਾਰੇ ਮਹਾਂਪੁਰਸ਼ਾਂ ਨੂੰ ਬੇਨਤੀ ਹੈ ਕਿ ਧੀਰਜ ਦੇ ਨਾਲ, ਸ਼ਾਂਤੀ ਦੇ ਨਾਲ ਮਹਾਰਾਜ ਦੇ ਸਰੂਪ ਦਾ ਵੀ ਸਤਿਕਾਰ ਰੱਖਦੇ ਹੋਏ ਆਪਾਂ ਜਿਹੜਾ ਤਿਲਕ ਉਹ ਕਰਨਾ ਹੈ। ਸੋ ਸ਼ਾਂਤੀ ਦੇ ਨਾਲ ਹੌਲੀ ਹੌਲੀ, ਸਮਾਂ ਬਹੁਤ ਘੱਟ ਹੈ। ਆਓ ਜੀ, ਲੈ ਹੁਣ ਸਾਡੇ ਕੋਲ ਜਿਹੜੀ ਲਿਸਟ ਉਹ ਪਹੁੰਚ ਚੁੱਕੀ ਹੈ।
ਮੱਖਣ ਸਿੰਘ ਜੀ ਕਾਰ ਸੇਵਾ ਵਾਲੇ ਵੱਲੋਂ ਪਗੜੀ ਭੇਟ ਕੀਤੀ ਗਈ ਹੈ। ਮਹੰਤ ਅਵਤਾਰ ਦਾਸ ਜੀ ਡੇਰਾ ਬਾਬਾ ਬਾੜੀ ਘਨੌਰੀ ਕਲਾਂ, ਸਵਾਮੀ ਬ੍ਰਹਮ ਰਿਸ਼ੀ ਜੀ ਬੰਬੇ ਵਾਲੇ, ਮਹੰਤ ਗਿਆਨ, ਮਹੰਤ ਸ਼ਾਮ ਸੁੰਦਰ ਨਮੋਲ, ਮਹੰਤ ਅਕਾਲ ਦਾਸ ਸਿੰਘਪੁਰਾ, ਮਹੰਤ ਰਾਮਦਾਸ ਜੀ ਚੱਠੇ, ਮਹੰਤ ਦਰਬਾਰਾ ਦਾਸ ਜੀ ਰਾਮਾ, ਮਹੰਤ ਸੰਗਮਦਾਸ ਜੀ ਰਾਮਾ, ਮਹੰਤ ਸਤਪਾਲ ਸੱਜੂ ਰਾਮ ਜੀ ਮੁੰਦਲੀਆਂ, ਮਹੰਤ ਕੇਸ਼ਰਦਾਸ ਜੀ ਸਰਦੂਲਗੜ੍ਹ, ਮਹੰਤ ਅਮਰਦਾਸ ਜੀ ਜਮਾਤ, ਮਹੰਤ ਕੇਸ਼ਵ ਰਾਮ ਜੀ ਕੋਟ ਸ਼ਮੀਰ, ਸਵਾਮੀ ਗੋਬਿੰਦਾਨੰਦ ਜੀ ਮਹਾਰਾਜ ਹਰੀਏ ਵਾਲੇ, ਮਹੰਤ ਧਰਮਮੁਨੀ ਜੀ ਅਲੀ ਸ਼ੇਰ, ਮਹੰਤ ਪ੍ਰੇਮਦਾਸ ਜੀ ਬੱਲੋਂ, ਮਹੰਤ ਨਿਰਮਲਦਾਸ ਜੀ ਢੈਪੀ, ਮਹੰਤ ਨਿਰਵਾਣ ਸੇਵਾਦਾਸ ਜੀ, ਮਹੰਤ ਵਿਵੇਕਾਨੰਦ ਜੀ ਸੀਨੀਅਰ ਮੀਤ ਪ੍ਰਧਾਨ ਉਦਾਸੀਨ ਭੀਖ ਮਹਾਮੰਡਲ ਪੰਜਾਬ ਜੱਸੀ ਪੌ ਵਾਲੇ, ਮਹੰਤ ਧਰਮਮੁਨੀ ਜੀ ਜੰਗੀ ਰਾਣਾ, ਮਹੰਤ ਪੂਰਨਦਾਸ ਜੀ ਬੁਢਲਾਡਾ, ਮਹੰਤ ਸੀਤਲਦਾਸ ਜੀ ਬੋਨੇ ਕਲਾਂ ਹੋ ਗਿਆ ਜੀ। ਮਹੰਤ ਹਰਵਿੰਦਰਦਾਸ ਜੀ ਉਡਾਂਗ ਬੋਲ ਲੈਣ ਦਿਓ। ਮਹੰਤ ਨਿਰਵਾਣ ਸ਼ਿਵਦਾਸ ਜੀ ਡਿੱਗੀ ਢਾਣੀ, ਮਹੰਤ ਬਸੰਤ ਦਾਸ ਜੀ ਆਕਲੀਆ, ਮਹੰਤ ਕ੍ਰਿਸ਼ਨ ਦਾਸ ਪੋਲਾ, ਗੁੱਦੜ ਸ਼ਾਹ ਜੀ ਭੀਖੀ, ਮਹੰਤ ਨੌਮੀਦਾਸ ਜੀ ਕੋਟਫੱਤਾ, ਮਹੰਤ ਅਕਾਲ ਦਾਸ ਜੀ ਸਿੰਘਪੁਰਾ, ਮਹੰਤ ਬਾਲਕ ਦਾਸ ਜੀ ਭੀਖੀ। ਤੇ ਰਾਮਬਾਗ ਜਿਹੜੀ ਅਫਸੋਸ ਹੈ, ਰਾਮਬਾਗ ਕਮੇਟੀ ਭੀਖੀ ਦੀ, ਉਹਨਾਂ ਵੱਲੋਂ ਵੀ ਸ਼ੋਕ ਹੈ। ਕਿਤੇ ਇੱਥੇ ਨੋਟ ਸਨ, ਕੋਈ ਸੱਜਣ ਪੜ੍ਹਨ ਲਈ ਫਿਰ ਲੈ ਰਹੇ ਸੀ। ਮਹੰਤ ਤੁਲਸੀਦਾਸ ਮਗਰਦਾਸ ਜੀ ਮਹਿਲ ਕਲਾਂ, ਮਹੰਤ ਜੀ ਸਰਿਹਾਲਾ ਲਿਆ ਸੋਗ ਸੰਦੇਸ਼ ਜਿਹੜਾ ਉਹਨਾਂ ਨੇ ਭੇਜਿਆ, ਸੋ ਸਿਰ ਮੱਥੇ ਹੈ। ਪ੍ਰਧਾਨ ਸਾਹਿਬ, ਖਜ਼ਾਨਚੀ ਤੇ ਜਨਰਲ ਸੈਕਟਰੀ। ਸਾਡੇ ਕੋਲ ਭਾਰਤ ਵਿਕਾਸ ਪ੍ਰੀਸ਼ਦ ਜਿਹੜਾ ਹੈ ਬ੍ਰਾਂਚ ਭਿੱਖੀ, ਉਹਨਾਂ ਵੱਲੋਂ ਵੀ ਦਰਸ਼ਨ ਮੁਨੀ ਜੀ ਦੇ ਉਹਨਾਂ ਦੇ ਜਿਹੜੇ ਸਰੀਰ ਛੱਡਣ ਦੇ ਵਿੱਚ ਸ਼ੋਕ ਜਿਹੜਾ ਸਮਾਚਾਰ ਪਹੁੰਚੇ। ਪ੍ਰਧਾਨ ਡਾਕਟਰ ਗੁਰਦੇਵ ਸਿੰਘ ਚਹਿਲ ਤੇ ਸਮੂਹ ਅਹੁਦੇਦਾਰ ਭਾਰਤ ਵਿਕਾਸ ਪ੍ਰੀਸ਼ਦ ਬ੍ਰਾਂਚ ਭਿੱਖੀ ਜ਼ਿਲ੍ਹਾ ਮਾਨਸਾ। ਮਾਤਾ ਸੀਤਲਾ ਦੇਵੀ ਵੈਲਫੇਅਰ ਕਮੇਟੀ ਭਿੱਖੀ, ਉਹਨਾਂ ਵੱਲੋਂ ਵੀ ਮਹਾਨ ਦਰਸ਼ਨ ਮੁਨੀ ਜੀ ਦੀ। ਮਾਨ ਸਾਹਿਬ ਸ੍ਰੀ ਪ੍ਰੇਮ ਅਰੋੜਾ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਉਹਨਾਂ ਵੱਲੋਂ ਵੀ ਪਗੜੀ ਭੇਟ ਕੀਤੀ ਗਈ ਹੈ। ਬਹੁਤ ਬਹੁਤ ਧੰਨਵਾਦ। ਬਲਕਾਰ ਸਿੰਘ ਸਿੱਧੂ ਮੂਸੇਵਾਲੇ ਦੇ ਡੈਡੀ, ਉਹ ਵੀ ਇੱਥੇ ਪਗੜੀ ਭੇਟ ਕਰਨ ਆਏ ਹੈ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ। ਮਹੰਤ ਦਰਸ਼ਨ ਮੁਨੀ ਜੀ ਵਰੇ, ਉਹਨਾਂ ਵੀ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਮਹੰਤ ਮਹੰਤ ਰਾਮ ਭੂਣੀ ਜੀ ਕਮਾਲ ਭੰਗੋ ਵਾਲੇ, ਉਹਨਾਂ ਵੱਲੋਂ ਪਗੜੀ ਕੀਤੀ ਗਈ ਹੈ। ਬਹੁਤ ਬਹੁਤ ਧੰਨਵਾਦ। ਈਸ਼ਵਰਦਾਸ ਜੀ ਮਾਲਕ ਫਤਿਹ ਵਾਲੇ। ਸੋ ਧੀਰਜ ਦੇ ਨਾਲ ਹੌਲੀ ਹੌਲੀ ਸਾਰਿਆਂ ਨੇ ਮੱਥਾ ਟੇਕਣਾ ਹੈ, ਨਾਲ ਦੀ ਨਾਲ ਬੈਠ ਜਾਓ। ਇਹ ਸਾਰੇ ਲੋਕ, ਪ੍ਰਸ਼ਾਸਨ, ਸੇਵਾਦਾਰ ਆਪ ਦੀ ਸੇਵਾ ਲਈ ਖੜਾ ਹੈ। ਸੋ ਗਰਮੀ ਹੈ, ਥੋੜਾ ਜੀ ਸ਼ੀਟ ਵੀ ਬਣਾਈ ਰੱਖੋ, ਵਿਵਸਥਾ ਹਾਲ ਨੂੰ ਦੇਖੀ ਜਾ ਸਕੇ। ਨਗਰ ਪੰਚਾਇਤ ਥੋਹੀ ਵੱਲੋਂ ਵੀ ਪਗੜੀ ਦਿੱਤੀ ਗਈ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਦੇਖੋ, ਇਹ ਮਹਾਂਪੁਰਸ਼ਾਂ ਦਾ ਪਿਆਰ ਸੀ ਮਹੰਤ ਦਰਸ਼ਨ ਮੁਨੀ ਜੀ ਦਾ। ਲਗਭਗ ਪੰਜ ਸੱਤ ਪੰਚਾਇਤਾਂ ਜਿਹੜੀਆਂ ਜਿਨ੍ਹਾਂ ਦੇ ਮੈਂ ਨਾਮ ਬੋਲ ਚੁੱਕਿਆ, ਹੋਰ ਸੇਵਾਵਾਂ, ਸਾਰੇ ਹੀ ਧਰਮਾਂ ਦੇ ਲੋਕ ਮਹਾਰਾਜ ਜੀ ਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹੈ, ਉੱਥੇ ਨਾਲ ਹੀ ਜਿਹੜੀ ਮਹੰਤੀ ਦੀ ਰਸਮ ਹੈ, ਮਹੰਤ ਨੌਵੀਂ ਦਾਸ ਜੀ, ਮਹੰਤ ਕ੍ਰਿਸ਼ਨ ਦਾ ਕ੍ਰਿਸ਼ਨ ਮੁਨੀ ਜੀ, ਮਹੰਤ ਹਾਂ ਮਹੰਤ ਈਸ਼ਵਰਦਾਸ ਜੀ ਮਾਲੋ ਕੋ ਫਤਿਹ ਵਾਲੇ, ਆ ਜਾਓ ਖੜ ਕੇ ਥੋੜਾ ਜਿਹਾ ਆਪਾਂ, ਮੈਂ ਢੀਕੀ ਜਾਣਾ। ਹੁਣ ਆਪ ਜੀ ਨੂੰ ਜਿਹੜੇ ਪ੍ਰਵਚਨ ਸਰਵਣ ਕਰਾਉਣਗੇ ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ ਈਸ਼ਵਰਦਾਸ ਜੀ ਮਾਲੋ ਕੇ ਫਤਿਹ ਵਾਲੇ, ਨਵੇਂ ਨਵੇਂ ਅਹੁਦੇਦਾਰ ਵੀ ਬਣੇ ਨੇ ਸਾਡੇ, ਬਹੁਤ ਬਹੁਤ ਵਧਾਈ ਹੈ ਪਹਿਲਾਂ ਤਾਂ ਇਹਨਾਂ ਨੂੰ ਸਮੂਹ ਭੇਖ ਪਰਿਵਾਰ ਵੱਲੋਂ। ਮਹੰਤ ਈਸ਼ਵਰਦਾਸ ਜੀ ਮਾਲੋ ਕੇ ਫਤਿਹ ਵਾਲੇ। ਮਹੰਤ ਬਿੱਟੂ ਦਾਸ ਜੀ ਪੀਪਲੀ, ਉਹਨਾਂ ਵੱਲੋਂ ਵੀ ਪਗੜੀ ਆਈ ਹੈ, ਬਹੁਤ ਬਹੁਤ ਧੰਨਵਾਦ। ਸੋ ਨੰਗੇ ਸਿਰ ਕੋਈ ਵੀ ਆਉਣ ਦੀ ਕਿਰਪਾਲਤਾ ਨਾ ਕਰੇ, ਸਾਰੇ ਸਿਰ।
ਸਿਰਫ ਸਰੀਰ ਛੁਪਾਉਣ, ਬ੍ਰਹਮ ਸੱਚਿਦਾਨੰਦ ਏ, ਸਾਧੂ ਅਮਰ ਕਹਾਉਣ। ਰਾਣਾ ਰਉ ਨ ਕੋ ਰਹੈ, ਰੰਗ ਨ ਤੁੰਗ ਫਕੀਰ, ਬਾਰੀ ਆਪੋ ਆਪਣੀ।
ਕੋਇ ਨਾ ਬੰਧੈ ਧੀਰ, ਕੋਇ ਨਾ ਬੰਧੈ ਧੀਰ। ਤੁਲਸੀ ਤੁਲਸੀ ਇਸ ਸੰਸਾਰ ਮੇ ਪਾਂਚ ਰਤਨ ਹੈ ਸਾਰ। ਸਤਿਗੁਰਾਂ ਵੱਲੋਂ ਇਉਂ ਸੁਣਿਓ।
ਸਾਧੂ ਬ੍ਰਹਮ ਚੋਂ ਸਾਧੂ ਬ੍ਰਹਮ ਚੋਂ ਬ੍ਰਹਮ ਦੀ ਜੋਤ ਆਉਂਦੇ, ਆਖਰ ਬ੍ਰਹਮ ਦੇ ਵਿੱਚ ਸਮਾ ਜਾਂਦੇ। ਸਾਧੂ ਨਾਮ ਦੇ ਕੇ ਤਾਰਨ ਪਾਪੀਆਂ ਨੂੰ, ਬਣ ਖੰਡ ਨੂੰ ਸਵਰਗ ਬਣਾ ਜਾਂਦੇ। ਜੇਕਰ ਸਾਧੂ ਨਾ ਜੇਕਰ ਸਾਧੂ ਨਾ ਆਉਂਦੇ ਜਹਾਨ ਉੱਤੇ, ਇੱਥੇ ਜਿਵੇਂ ਅਸਮਾਨ ਟਕਰਾ ਜਾਂਦੇ। ਸਾਧੂ ਸਾਮਾ ਹੀ ਰੂਪ ਪਰਮਾਤਮਾ ਦਾ, ਆਪਣੀ ਆਈ ਤੇ ਜੁਗ ਬਦਲਾ ਜਾਂਦੇ, ਆਪਣੀ ਆਈ ਤੇ ਜੁਗ ਬਦਲਾ ਜਾਂਦੇ।
ਬੇੜਾ ਹੋ ਬੇੜਾ ਸਾਧੂਆਂ ਬਗੈਰ ਹੁੰਦਾ ਪਾਰ ਨਾ,
ਬੇੜਾ ਸਾਧੂਆਂ ਬਗੈਰ ਹੁੰਦਾ ਪਾਰ ਨਾ,
ਇਹ ਸੋਂਦਾ ਸਾਧੂਆਂ ਬਗੈਰ ਸੰਸਾਰ ਨਾ।
ਸੋਂਦਾ ਸਾਧੂਆਂ ਬਗੈਰ ਸੰਸਾਰ ਨਾ।
ਸਾਨੂੰ ਦੇ ਰਹੇ ਨੇ ਸੇਧ ਵੇਦ ਤੇ ਪੁਰਾਣ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਇਹ ਧੂੜੀ ਸਾਧੂਆਂ ਦੀ ਗੰਗਾ ਜੀ ਦਾ ਜਲ ਹੈ,
ਧੂੜੀ ਸਾਧੂਆਂ ਦੀ ਗੰਗਾ ਜੀ ਦਾ ਜਲ ਹੈ,
ਇਹ ਧੂੜੀ ਸਾਧੂਆਂ ਦੀ ਗੰਗਾ ਜੀ ਦਾ ਬਲ ਹੈ,
ਧੂੜੀ ਸਾਧੂਆਂ ਦੀ ਗੰਗਾ ਜੀ ਦਾ ਬਲ ਹੈ।
ਇਹ ਧੂੜੀ ਸਾਧੂਆਂ ਦੀ ਕਰੇ ਕੁਲਾਂ ਦਾ ਕਲਿਆਣ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਹੋ ਕਿਸੇ ਧਨੀ ਕੋਲੇ ਧਨ ਚਾਹੇ ਅਰਬਾਂ, ਕਿਸੇ ਧਨੀ ਕੋਲੇ ਧਨ ਚਾਹੇ ਅਰਬਾਂ,
ਕਿਸੇ ਧਨੀ ਕੋਲੇ ਧਨ ਚਾਹੇ ਅਰਬਾਂ,
ਹੋ ਕਿਸੇ ਧਨੀ ਕੋਲੇ ਧਨ ਚਾਹੇ ਖਰਬਾਂ,
ਕਿਸੇ ਧਨੀ ਕੋਲੇ ਧਨ ਚਾਹੇ ਖਰਬਾਂ, ਕਿਸੇ ਧਨੀ।
ਕੋਲੇ ਧਨ ਚਾਹੇ ਖਰਬਾਂ।
ਉਹ ਬਿਨ ਸਾਧੂਆਂ ਦੀ ਧੂੜੀ ਨਿਰਧਨਾ ਸਮਾਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਧੂੜੀ ਸਾਧੂਆਂ
ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਓ ਇਸ ਧੂੜੀ ਵਿੱਚ ਤੀਰਥ ਕਰੋੜਾਂ ਨੇ,
ਇਸ ਧੂੜੀ ਵਿੱਚ ਤੀਰਥ ਕਰੋੜਾਂ ਨੇ।
ਓ ਮੈਲ ਧੋਈਏ ਮੈਲ ਧੋਣ ਦੀਆਂ ਲੋੜਾਂ ਨੇ, ਹੋ ਮੈਲ ਧੋਈਏ ਮੈਲ ਧੋਣ ਦੀਆਂ ਲੋੜਾਂ ਨੇ।
ਮੈਲ ਧੋਈਏ ਮੈਲ ਧੋਣ ਦੀਆਂ ਲੋੜਾਂ ਨੇ।
ਉਹ ਧੂੜੀ ਲੱਗ ਜੇ ਤਾਂ ਲੱਗ ਜੇ ਸਹਿਜ ਧਿਆਨ ਜੀ, ਕਰੋ ਸਾਧੂਆਂ।
ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਇਹ ਧੂੜੀ ਮਿਲ ਜਾਵੇ ਮਿਲ ਜਾਵੇ ਮੁਕਤੀ,
ਧੂੜੀ ਮਿਲ ਜਾਵੇ ਮਿਲ ਜਾਵੇ ਮੁਕਤੀ, ਧੂੜੀ ਮਿਲ ਜਾਵੇ ਮਿਲ ਜਾਵੇ ਮੁਕਤੀ।
ਉਹ ਧੂੜੀ ਮਿਲ ਜਾਵੇ ਮਿਲ ਜਾਵੇ ਭੁਗਤੀ,
ਧੂੜੀ ਮਿਲ ਜਾਵੇ ਮਿਲ ਜਾਵੇ ਭੁਗਤੀ।
ਇਹ ਧੂੜੀ ਮਿਲ ਜਾਵੇ ਮਿਲ ਜਾਵੇ ਬ੍ਰਹਮ ਗਿਆਨ ਜੀ, ਕਰੋ ਸਾਧੂਆਂ।
ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਧੂੜੀ ਸਾਧੂਆਂ ਦੇ ਵਿੱਚ ਐਸੀ ਸ਼ਕਤੀ, ਧੂੜੀ ਸਾਧੂਆਂ ਦੇ ਵਿੱਚ ਐਸੀ ਸ਼ਕਤੀ।
ਧੂੜੀ ਸਾਧੂਆਂ ਦੀ ਵਿੱਚ ਐਸੀ ਸ਼ਕਤੀ,
ਦੇ ਦਿੰਦੇ ਭਗਵਾਨ ਪ੍ਰੇਮ ਭਗਤੀ।
ਦੇ ਦਿੰਦੇ ਭਗਵਾਨ ਪ੍ਰੇਮ ਭਗਤੀ।
ਕਦੇ ਭੁੱਲਣੀ ਨੂੰ ਨਹੀਂ ਭੁੱਲਣਾ ਜਹਾਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਧੂੜੀ ਸਾਧੂਆਂ ਦੀ ਮਿਲਦੀ ਨਾ ਰਹਿਣ ਜੀ, ਹਾਂ ਧੂੜੀ ਸਾਧੂਆਂ ਦੀ ਮਿਲਦੀ ਨਾ ਰਹਿਣ ਜੀ।
ਸਾਧੂਆਂ ਦੀ ਮੇਲਦੀ ਨਾ ਰਹਿਣ ਜੀ।
ਰਾਜਾ ਮੱਲ ਨੂੰ ਵਿਮਾਨ ਆਇਆ ਲੈਣ ਜੀ।
ਅਜਾ ਮੱਲ ਨੂੰ ਵਿਮਾਨ ਆਇਆ ਲੈਣ ਜੀ, ਅਜਾ ਮੱਲ ਨੂੰ ਵਿਮਾਨ ਆਇਆ ਲੈਣ ਜੀ।
ਇਹ ਧੂੜੀ ਸਾਧੂਆਂ, ਧੂੜੀ ਸਾਧੂਆਂ, ਧੂੜੀ ਸਾਧੂਆਂ ਦੀ ਦੇਵੇ ਨਾ ਨਰਕ ਜਾਣ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ।
ਦੋਖੀ ਸਾਧੂਆਂ ਦੇ, ਜੋ ਦੋਖੀ ਸਾਧੂਆਂ ਦੇ, ਦੋਖੀ ਸਾਧੂਆਂ ਦੇ ਦੁਸ਼ਟਾਂ ਦੇ ਸੰਗੀ ਨੇ।
ਲੋਕੀ ਸਾਧੂਆਂ ਦੇ ਦੁਸ਼ਟਾਂ ਦੇ ਸੰਗੀ ਨੇ।
ਉਹ ਸਾਧੂ ਸੰਗ ਨਾ ਜੇ ਕਰਿਆ ਕੁਸੰਗੀ ਨੇ,
ਸਾਧੂ ਸੰਗ ਨਾ ਜੇ ਕਰਿਆ ਕੁਸੰਗੀ ਨੇ, ਸਾਧੂ ਸੰਗ ਨਾ ਜੇ ਕਰਿਆ ਕੁਸੰਗੀ ਨੇ।
ਉਹ ਬਣੂ ਯਮ ਨਾਗਰੀ ਦਾ ਪੱਕਾ ਮਹਿਮਾਨ ਜੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਪੱਕੇ ਸਾਡੇ ਗ੍ਰੰਥਾਂ ਵਿੱਚ ਪਰਮਾਨ ਨੇ, ਪੱਕੇ ਸਾਡੇ ਗ੍ਰੰਥਾਂ ਵਿੱਚ ਪਰਮਾਨ ਨੇ।
ਪੱਕੇ ਸਾਧ ਗ੍ਰੰਥਾਂ ਵਿੱਚ ਪਰਮਾਨ ਨੇ।
ਇਹ ਮਾਤ ਲੋਕ ਵਿੱਚ ਸਾਧੂ ਭਗਵਾਨ ਨੇ, ਉਹ ਮਾਤ ਲੋਕ ਵਿੱਚ ਸਾਧੂ ਭਗਵਾਨ ਨੇ।
ਮਾਤ ਲੋਕ ਵਿੱਚ ਸਾਧੂ ਭਗਵਾਨ ਨੇ।
ਕੋਈ ਮਤ ਕਹੇ ਸਾਧੂਆਂ ਨੂੰ ਇਨਸਾਨ ਦੀ, ਕਰੋ ਸਾਧੂਆਂ।
ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ ਵਿੱਚ ਇਸ਼ਨਾਨ ਜੀ, ਕਰੋ ਸਾਧੂਆਂ।
ਜਿੱਥੇ ਉਹ ਜਿੱਥੇ ਚਰਨ ਕਮਲ ਸਾਧੂ ਧਰਦੇ,
ਜਿੱਥੇ ਚਰਨ ਕਮਲ ਸਾਧੂ ਧਰਦੇ,
ਇਹ ਉੱਥੇ ਤੀਰਥ ਬੈਕੁੰਠ ਭੂਮੀ ਕਰਦੇ।
ਉੱਥੇ ਤੀਰਥ ਬੈਕੁੰਠ ਭੂਮੀ ਕਰਦੇ, ਉੱਥੇ ਤੀਰਥ ਬੈਕੁੰਠ ਭੂਮੀ ਕਰਦੇ।
ਇਹ ਭੀਮ ਮੌੜਾਂ ਵਾਲਾ ਸਾਧੂਆਂ ਤੋਂ ਕੁਰਬਾਨ ਜੀ, ਕਰੋ ਸਾਧੂਆਂ, ਕਰੋ ਸਾਧੂਆਂ ਦੀ ਧੂੜੀ। ਦਰਸ਼ਨ ਮੁਨੀ ਜੀ ਮਹਾਰਾਜ ਭੀਖੀ ਵਾਲੇ ਕੌਣ ਨਹੀਂ ਜਾਣਦਾ ਵਿਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਉਹਨਾਂ ਨੂੰ, ਭਾਰਤ ਦੇ ਵਿੱਚ ਉਹਨਾਂ ਨੂੰ। ਅਸੀਂ ਉਹਨਾਂ ਨੂੰ ਸਮਰਪਿਤ ਹੋਏ ਸ਼ਬਦ ਲੈ ਕੇ, ਸਾਧ ਕੀ ਧੂਰ ਕਰੋ ਇਸ਼ਨਾਨ, ਸਾਧੂ ਛੋਲੇ ਜੇ।